ਉਹ ਬੇਡਰ ਹੋ ਕੇ, ਬੇਧੜਕ ਹੋ ਕੇ, ਉਹਨਾਂ ਨੂੰ ਪੁਲਿਸ ਦਾ ਡਰ ਨਹੀਂ, ਉਹਨਾਂ ਨੂੰ ਕਿਸੇ ਦਾ ਡਰ ਨਹੀਂ ਹੈਗਾ। ਉਹ ਵਿੱਚ ਰੇਹੜੀਆਂ ਸੜਕ ਤੇ ਲਾ ਕੇ ਆਪਣਾ ਸਮਾਨ ਵੇਚਦੇ, ਜਿਹੜਾ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਇੰਨੀ ਕੁ ਤੰਗੀ ਆ, ਐਕਸੀਡੈਂਟ ਹੁੰਦਾ, ਫੈਟ ਵੱਜਦੀ ਟਿੱਪਰ ਦੇ ਥੱਲੇ।
ਸਰਕਾਰੀ ਪ੍ਰਾਪਰਟੀ ਦੇ ਉੱਤੇ ਕੋਈ ਰੇਹੜੀ ਫੜੀ ਕੁਛ ਵੀ ਲੱਗਿਆ ਨਹੀਂ ਚਾਹੀਦਾ, ਜਿਸ ਤੋਂ ਅਸੀਂ ਪਰੇਸ਼ਾਨ ਆ। ਜਿੱਥੇ ਸਾਡਾ ਪੰਦਰਾਂ ਮਿੰਟ ਦਾ ਰਸਤਾ, ਉਹ ਸਾਨੂੰ ਇੱਕ ਘੰਟੇ ਦੇ ਵਿੱਚ ਤੈਅ ਕਰਨਾ ਪੈਂਦਾ।
ਅਸੀਂ ਪਬਲਿਕ ਨੂੰ ਪਰੇਸ਼ਾਨ ਵੀ ਨਹੀਂ ਕਰਨਾ ਚਾਹੁੰਦੇ। ਅਸੀਂ ਕਹਿੰਦੇ ਵੀ ਵੱਧ ਤੋਂ ਵੱਧ ਫਿਰ ਸਰਕਾਰ ਦਾ ਨੁਕਸਾਨ ਕਰੋ ਯਾਰ, ਜਿੱਧਰੋਂ ਹੁੰਦਾ। ਉਹ ਟੂਲ ਪਲਾਜ਼ੇ ਤੋਂ ਸੈਂਟਰ ਸਰਕਾਰ ਦਾ ਨੁਕਸਾਨ ਹੁੰਦਾ, ਉਹ ਡੰਡਾ ਮਾਰਦੇ ਇਹਨਾਂ ਦੇ ਸਿਰ 'ਚ। ਪੈਸੇ ਸਾਡੇ ਕੋਲ ਤਰਤਾਲੀ ਕਰੋੜ ਰੁਪਈਆ ਆਏ ਨੂੰ ਦੋ ਸਾਲ ਹੋ ਗਏ ਆ, ਟੈਂਡਰ ਇਹਦਾ ਲੱਗ ਲਿਆ, ਠੇਕੇਦਾਰ ਇੰਨੀ ਕੁ ਸੜਕ ਬਣਾ ਕੇ ਇਹਨਾਂ ਨੇ ਭਜਾਤਾ। ਅਸੀਂ ਅੱਗੇ ਲੱਗ ਕੇ ਚੱਲਾਂਗੇ ਔਰ ਜਾ ਕੇ ਇੱਕ ਵਜੇ ਅਸੀਂ ਟੋਲ ਪਲਾਜ਼ਾ ਫ੍ਰੀ ਕਰਾਂਗੇ। ਸਾਨੂੰ ਸ਼ੱਕ ਆ ਕਿ ਜਿਹੜਾ ਟੋਲ ਪਲਾਜ਼ਾ ਵਾ ਉਹ ਇਹਨਾਂ ਨੂੰ ਪੈਸੇ ਦਿੰਦਾ। ਇਹ ਹੁਣ ਬੀੜਾ ਨੌਜਵਾਨਾਂ ਨੇ ਚੱਕਿਆ। ਦੋ ਹਜ਼ਾਰ ਤੇਈ ਤੋਂ ਅਸੀਂ ਲੜਾਈ ਲੜ ਰਹੇ ਹਾਂ। ਸਾਹਨੇਵਾਲ ਹਲਕੇ ਦੀ ਨਾ ਤੇ ਕੋਈ ਲਿੰਕ ਸੜਕ ਬਣੀ ਆ। ਆਹ ਪਿੱਛੇ ਜਾ ਕੇ ਦੇਖ ਲਓ ਤੁਸੀਂ, ਪਿੱਛੇ ਤੋਂ ਲੈ ਕੇ ਲਿੰਕ ਸੜਕਾਂ ਚੈੱਕ ਕਰ ਲਓ, ਗੜੀਆਂ ਤੱਕ ਚੱਲ ਜਾਓ, ਕੋਈ ਲਿੰਕ ਸੜਕ ਨਹੀਂ ਬਣੀ। ਰਾਹੋਂ ਰੋਡ ਜਿਹੜਾ ਅਸੀਂ ਆ ਜਿੰਨਾ ਕੁ ਬਣਵਾਇਆ, ਇਹ ਅਸੀਂ ਬੜੇ ਧਰਨੇ ਲਾ ਲਾ ਕੇ ਬਣਵਾਇਆ। ਇਹਦੇ ਨਾਲ ਨਾਲ ਚੁੰਗੀ ਤੋਂ ਲੈ ਕੇ ਜਿੰਨਾ ਕੁ ਉਰੇ ਨੂੰ ਲੰਘਣਾ ਔਖਾ ਵਾ, ਸਾਰੀਆਂ ਰੇਹੜੀਆਂ ਸੜਕ ਤੇ ਲੱਗਦੀਆਂ। ਰੇਹੜੀ ਲਾਉਣ ਵਾਲਾ ਕੋਈ ਵੀ ਹੋਵੇ, ਪਰ ਸਾਨੂੰ ਲੰਘਣਾ ਇੰਨਾ ਕੁ ਔਖਾ ਕਿ ਅਸੀਂ ਇੱਕ ਇੱਕ ਘੰਟੇ ਦੇ ਵਿੱਚ ਮੇਰ ਚੁੰਗੀ ਤੋਂ ਲੈ ਕੇ ਮਿਹਰਬਾਨ ਦਾ ਰਸਤਾ ਕ੍ਰਾਸ ਕਰਦੇ ਹਾਂ। ਸਾਡੇ ਵੱਲੋਂ ਕੋਈ ਮਰੀਜ਼ ਜਾਣਾ ਹੋਵੇ, ਮਰੀਜ਼ ਨਹੀਂ ਜਲਦੀ ਲੰਘ ਸਕਦਾ ਉੱਧਰੋਂ। ਕਾਰਨ ਕੀ ਆ? ਕਾਰਪੋਰੇਸ਼ਨ ਵਾਲੇ ਪੈਸੇ ਇਕੱਠੇ ਕਰਕੇ ਹਲਕੇ ਦੇ ਐਮਐਲਏ ਮੰਤਰੀਆਂ ਨੂੰ ਦਿੰਦੇ ਆ ਇਹਨਾਂ ਰੇਹੜੀ ਫੜੀ ਵਾਲਿਆਂ ਤੋਂ, ਔਰ ਉਹ ਬੇਡਰ ਹੋ ਕੇ, ਬੇਧੜਕ ਹੋ ਕੇ, ਉਹਨਾਂ ਨੂੰ ਪੁਲਿਸ ਦਾ ਡਰ ਨਹੀਂ, ਉਹਨਾਂ ਨੂੰ ਕਿਸੇ ਦਾ ਡਰ ਨਹੀਂ ਹੈਗਾ। ਉਹ ਵਿੱਚ ਰੇਹੜੀਆਂ ਸੜਕ ਤੇ ਲਾ ਕੇ ਆਪਣਾ ਸਮਾਨ ਵੇਚਦੇ, ਜਿਹੜਾ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਇੰਨੀ ਕੁ ਤੰਗੀ ਆ। ਔਰ ਉਸ ਭੀੜ ਦਾ ਕਾਰਨ ਬਹੁਤ ਸਾਡੇ ਏਰੀਏ ਦੇ ਬੰਦੇ ਜਿਹੜੇ ਟਿੱਪਰਾਂ ਥੱਲੇ ਆ ਚੁੱਕੇ ਨੇ, ਉੱਥੇ ਐਕਸੀਡੈਂਟ ਹੁੰਦਾ, ਫੈਟ ਵੱਜਦੀ ਟਿੱਪਰ ਦੇ ਥੱਲੇ, ਬਹੁਤ ਜਾਨਾਂ ਜਿਹੜੀਆਂ ਜਾ ਚੁੱਕੀਆਂ ਨੇ, ਪਰ ਸਰਕਾਰ ਉਹਦੇ ਕੰਨੀ ਧਿਆਨ ਨਹੀਂ ਕਰਦੀ। ਅਸੀਂ ਘੱਟੋ ਘੱਟ ਬੜੀ ਵਾਰ ਮੰਗ ਪੱਤਰ ਦਿੱਤੇ ਆ। ਡੀਸੀ ਸਾਹਿਬ ਚੰਗੇ ਨੇ, ਇੱਥੇ ਵੀ ਆ ਕੇ ਮੌਕਾ ਦੇਖ ਕੇ ਗਏ ਨੇ ਔਰ ਉਹਨਾਂ ਨੇ ਆਰਡਰ ਵੀ ਕੀਤੇ ਆ ਪੀਡਬਲਯੂਡੀ ਨੂੰ ਵੀ ਮੇਰੇ ਤੋਂ ਤੁਰੰਤ ਪੈਸੇ ਲੈ ਲਓ, ਪਰ ਇਹ ਸੜਕਾਂ ਸ਼ੁਰੂ ਕਰਾਓ। ਪਰ ਪੀਡਬਲਯੂਡੀ ਦੇ ਅਧਿਕਾਰੀ ਜਿਹੜੇ ਉਹ ਕੰਮ ਕਰਕੇ ਰਾਜੀ ਨਹੀਂ ਹੈਗੇ। ਔਰ ਹੋ ਸਕਦਾ ਸਾਡੇ ਏਰੀਏ ਦੇ ਲੋਕ ਵੀ ਉਹਨਾਂ ਨਾਲ, ਜਿਹੜੇ ਮੰਤਰੀ ਨੇ ਜਾਂ ਹਲਕਾ ਇੰਚਾਰਜ ਨੇ, ਇਹੋ ਜਿਹੇ ਲੋਕ ਵੀ ਰਲੇ ਨੇ। ਉਹ ਕਿਉਂ ਰਲੇ ਨੇ? ਸਾਨੂੰ ਸ਼ੱਕ ਆ ਕਿ ਜਿਹੜਾ ਟੋਲ ਪਲਾਜ਼ਾ ਵਾ ਉਹ ਇਹਨਾਂ ਨੂੰ ਪੈਸੇ ਦਿੰਦਾ, ਕਿਉਂਕਿ ਜੇ ਸੜਕ ਬਣ ਕੇ ਚੱਲ ਗਈ ਤਾਂ ਜਿੰਨਾ ਦੁਆਬੇ ਨੂੰ ਜਾਣ ਵਾਲੀ ਜਿੰਨੀ ਟ੍ਰੈਫਿਕ ਆ ਉਹ ਸਾਰੀ ਐਂਦੀ ਹੋ ਜਾਣੀ, ਟੋਲ ਪਲਾਜ਼ੇ ਦੀ ਆਮਦਨ ਘਟਦੀ ਆ। ਇਹਦਾ ਕਾਰਨ ਵੱਡਾ ਇਹੀ ਆ ਜਿਹੜਾ ਸਾਡਾ ਕੰਮ ਸਿਰੇ ਨਹੀਂ ਚੜ੍ਹ ਰਿਹਾ। ਤੇ ਅੱਜ ਉਹਨੂੰ ਲੈ ਕੇ ਸਾਡੇ ਜਿੰਨੇ ਨੌਜਵਾਨ ਖੜੇ ਨੇ, ਇਹ ਹੁਣ ਬੀੜਾ ਨੌਜਵਾਨਾਂ ਨੇ ਚੱਕਿਆ ਔਰ ਨੌਜਵਾਨ ਖੜੇ ਨੇ, ਨੌਜਵਾਨਾਂ ਨੇ ਕਾਲ ਦਿੱਤੀ, ਸਾਨੂੰ ਨਾਲ ਲਿਆ। ਕਿਸਾਨ ਜਥੇਬੰਦੀ ਸਾਡੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਇਹਨਾਂ ਦੇ ਨਾਲ ਆ। ਅਸੀਂ ਅੱਗੇ ਲੱਗ ਕੇ ਚੱਲਾਂਗੇ।
ਔਰ ਜਾ ਕੇ ਇੱਕ ਵਜੇ ਅਸੀਂ ਟੋਲ ਪਲਾਜ਼ਾ ਫ੍ਰੀ ਕਰਾਂਗੇ ਜੇ ਸਾਡੀ ਆਵਾਜ਼ ਨਾ ਸੁਣੀ ਗਈ। ਪ੍ਰਸ਼ਾਸਨ ਆਇਆ ਇੱਥੇ ਗੱਲ ਕਰਨ, ਪਰ ਗੱਲ ਨਹੀਂ, ਗੱਲ ਹੈ ਕੋਈ ਨਹੀਂ ਜਿਹੜੀ ਗੱਲ ਕਰਨਗੇ। ਆਏ ਨੇ ਇੱਥੇ, ਕਹਿ ਰਹੇ ਨੇ, ਪਰ ਮੇਰੇ ਕੋਲੇ ਕੋਈ ਨਹੀਂ ਆਇਆ।
ਤੇ ਪ੍ਰਧਾਨ ਜੀ, ਟੋਲ ਪ੍ਰਧਾਨ ਜੀ, ਟੋਲ ਪਲਾਜ਼ਾ ਕਿੰਨੇ ਚਿਰ ਵਾਸਤੇ ਬੰਦ ਕਰਾਉਣਾ?
ਆਹ ਨੌਜਵਾਨਾਂ ਨਾਲ ਗੱਲ ਕਰਕੇ ਦੇਖੋ ਤੁਸੀਂ। ਅੱਜ ਦਾ ਸਾਡਾ ਤਿੰਨ ਘੰਟੇ ਬੰਦ ਕਰਾਵਾਂਗੇ ਜੀ ਅਸੀਂ।
ਤਿੰਨ ਘੰਟੇ ਬਾਅਦ।
ਹਾਂ, ਸਾਡੀ ਕਾਲ ਆ ਤਿੰਨ ਘੰਟੇ ਬੰਦ ਕਰਾਉਣ ਦੀ, ਤਿੰਨ ਘੰਟੇ ਬੰਦ। ਇਹ ਜੀ ਜਿਹੜਾ ਜਿੱਥੋਂ ਵਾਲੀਆ ਪੈਲਸ ਆ ਨਾ, ਉੱਥੋਂ ਲੈ ਕੇ ਖਵਾਜਕਿਆਂ ਦੇ ਗੁਰਦੁਆਰੇ ਤੱਕ ਇਹ ਫੋਰ ਲਾਈਨ ਆ, ਉੱਥੋਂ ਤੱਕ ਫੋਰ ਲਾਈਨ, ਅੱਗੇ ਸਿੰਗਲ ਲਾਈਨ ਆ। ਪੈਸੇ ਸਾਡੇ ਕੋਲ ਤਰਤਾਲੀ ਕਰੋੜ ਰੁਪਈਆ ਆਏ ਨੂੰ ਦੋ ਸਾਲ ਹੋ ਗਏ ਆ। ਟੈਂਡਰ ਇਹਦਾ ਲੱਗ ਲਿਆ, ਠੇਕੇਦਾਰ ਇੰਨੀ ਕੁ ਸੜਕ ਬਣਾ ਕੇ ਇਹਨਾਂ ਨੇ ਭਜਾਤਾ, ਅੱਗੇ ਟੈਂਡਰ ਕੈਂਸਲ ਕਰਤਾ ਉਹਦਾ। ਦੇਖੋ ਇੰਨੀ ਵਧੀਆ ਸੜਕ ਬਣੀ ਆ, ਆਹ ਸੜਕ ਜਿੰਨੀ ਬਣੀ ਬਹੁਤ ਵਧੀਆ ਵਾ, ਪਰ ਵਧੀਆ ਚੀਜ਼ ਨੂੰ ਸਾਡੇ ਲੀਡਰ ਨਹੀਂ ਮੰਨ ਕੇ ਰਾਜੀ। ਉਹ ਕਹਿੰਦੇ ਵੀ ਅਸੀਂ ਤਾਂ ਹਰ ਸਾਲ ਖਾਣੀ ਆ, ਤੁਸੀਂ ਇੱਕ ਵਾਰੀ ਬਣਾਓਗੇ ਚਾਰ ਸਾਲ ਕੱਢੋਗੇ। ਉਹਨਾਂ ਨੇ ਇਹਨੂੰ ਭਜਾਤਾ।
ਸਰ, ਅੱਗੇ ਵੀ ਟੋਲ ਪਲਾਜ਼ਾ ਆਪਾਂ ਇੰਨੀ ਵਾਰੀ ਬੰਦ ਕਰਵਾਇਆ ਆ, ਫ੍ਰੀ ਕੀਤਾ ਹੈ, ਠੀਕ ਹੈ ਜੀ, ਉਹਦੇ ਬਾਵਜੂਦ ਫੇਰ ਵੀ ਉਹ ਮਤਲਬ ਕਿ ਇੰਨਾ ਜ਼ਿਆਦਾ।
ਤੁਸੀਂ ਡੀਸੀ ਦਫ਼ਤਰ ਦੇ ਮੂਹਰੇ ਧਰਨਾ ਲਾ ਲਓ, ਕਿਸੇ ਨੇ ਤੁਹਾਨੂੰ ਸੁਣਨਾ ਨਹੀਂ। ਤੁਸੀਂ ਕਿਤੇ ਕਰ ਲਓ, ਜੇ ਰੋਡ ਜਾਮ ਕਰਦੇ ਆ ਤਾਂ ਪਬਲਿਕ ਪਰੇਸ਼ਾਨ ਹੁੰਦੀ ਆ। ਅਸੀਂ ਪਬਲਿਕ ਨੂੰ ਪਰੇਸ਼ਾਨ ਵੀ ਨਹੀਂ ਕਰਨਾ ਚਾਹੁੰਦੇ। ਅਸੀਂ ਕਹਿੰਦੇ ਵੀ ਵੱਧ ਤੋਂ ਵੱਧ ਫਿਰ ਸਰਕਾਰ ਦਾ ਨੁਕਸਾਨ ਕਰੋ ਯਾਰ, ਜਿੱਧਰੋਂ ਹੁੰਦਾ। ਉਹ ਟੂਲ ਪਲਾਜ਼ੇ ਤੋਂ ਸੈਂਟਰ ਸਰਕਾਰ ਦਾ ਨੁਕਸਾਨ ਹੁੰਦਾ, ਉਹ ਡੰਡਾ ਮਾਰਦੇ ਇਹਨਾਂ ਦੇ ਸਿਰ 'ਚ, ਫਿਰ ਇਹ ਭੱਜਦੇ ਆ। ਇਹ ਦੌੜਦੇ ਉੱਥੋਂ ਆ, ਉਵੇਂ ਇਹ ਦੌੜਦੇ ਨਹੀਂ ਹੈਗੇ।
ਵੀਰ ਜੀ, ਟੂਲ ਪਲਾਜ਼ਾ ਅਸੀਂ ਬੰਦ ਕਰਨ ਲੱਗਿਆ ਲੋਡਰ। ਸਾਨੂੰ ਯਾਨੀ ਕਿ ਜਿਹੜੀ ਆਮ ਹਲਕਾ ਸਾਹਨੇਵਾਲ ਨੂੰ ਸੜਕਾਂ ਲੱਗਦੀਆਂ, ਲਿੰਕ ਸੜਕਾਂ ਨਾ, ਉਸ ਤੋਂ ਬਹੁਤ ਜ਼ਿਆਦਾ ਪਰੇਸ਼ਾਨੀ ਆ, ਹੱਦ ਕੀ ਬਹੁਤ ਜ਼ਿਆਦਾ ਪਰੇਸ਼ਾਨੀ ਆ। ਤੇ ਸਰਕਾਰਾਂ ਦਾ ਕੋਈ ਇੱਧਰ ਧਿਆਨ ਨਹੀਂ ਹੈਗਾ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਔਰ ਨੰਬਰ ਦੋ, ਅਸੀਂ ਲੁਧਿਆਣੇ ਨੂੰ ਜਾਂਦੇ ਹਾਂ, ਲੁਧਿਆਣੇ ਨੂੰ ਜਾਣ ਵਾਲਾ ਰਸਤਾ ਇੰਨਾ ਕੁ ਖਤਰਨਾਕ ਆ, ਕਹਿਣ ਦਾ ਮਤਲਬ ਵੀ ਇਹਨੂੰ ਖੂਨੀ ਰੋਡ ਦੇ ਨਾਂ ਤੇ ਹੀ ਲੋਕ ਕਹਿਣ ਲੱਗੇ ਕਿ ਖੂਨੀ ਰੋਡ ਆ। ਬਹੁਤ ਹੀ ਜ਼ਿਆਦਾ ਪਰੇਸ਼ਾਨੀ ਆ। ਪਰੇਸ਼ਾਨੀ ਕੀ ਆ ਕਿ ਰੇਹੜੀ ਫੜੀ ਬੇਅੰਤ ਲੱਗੀ ਹੋਈ ਆ। ਜਿੱਥੇ ਸਾਡਾ ਪੰਦਰਾਂ ਮਿੰਟ ਦਾ ਰਸਤਾ, ਉਹ ਸਾਨੂੰ ਇੱਕ ਘੰਟੇ ਦੇ ਵਿੱਚ ਤੈਅ ਕਰਨਾ ਪੈਂਦਾ। ਫਿਲਹਾਲ ਜੇ ਕੋਈ ਸਾਡੇ ਘਰ ਦਾ ਬਿਮਾਰ ਠਮਾਰ ਬੰਦਾ, ਉਹਨੂੰ ਐਮਰਜੈਂਸੀ ਲਿਆਉਣਾ ਪਵੇ, ਆਪਣੇ ਸਾਰੇ ਸੱਜਣ ਮਿੱਤਰ ਫੜੇ ਆ, ਕਿਸੇ ਦਾ ਵੀ ਕੋਈ ਸੱਜਣ ਮਿੱਤਰ ਬਿਮਾਰ ਲਿਆਉਣਾ ਪਵੇ, ਉਹ ਤਾਂ ਬੰਦਾ ਜਾਂਦਾ ਹੀ ਮਰ ਜੇ। ਪ੍ਰਸ਼ਾਸਨ ਕੀ ਸੋਚ ਰਿਹਾ? ਪ੍ਰਸ਼ਾਸਨ ਦੇ ਕੰਨਾਂ ਤੱਕ ਇਹ ਗੱਲ ਕਹੀ ਵੀ ਹਾਂ ਅਸੀਂ ਇੱਕੀ ਤਰੀਕ ਨੂੰ ਇਕੱਠ ਕੀਤਾ ਤੇ ਕੱਲ੍ਹ ਉਹ ਰੇਹੜੀਆਂ ਜਗਾਉਣ ਲੱਗੇ। ਕੀ ਗੱਲ, ਪਹਿਲਾਂ ਪ੍ਰਸ਼ਾਸਨ ਨੂੰ ਪਹਿਲਾਂ ਨਹੀਂ ਪਤਾ? ਮੈਂ ਇਹ ਗੱਲ ਕਹਿਣਾ ਕਿ ਜਿਹੜੇ ਦੁਕਾਨਦਾਰ ਆ ਰੇਹੜੀਆਂ ਫੜੀਆਂ ਵਾਲੇ, ਜਿਹੜੇ ਫੜੀਆਂ ਵਾਲੇ ਆ, ਉਹ ਦੁਕਾਨਦਾਰਾਂ ਨੂੰ ਕਮਿਸ਼ਨ ਦਿੰਦੇ ਆ। ਅੱਗਾ ਦੁਕਾਨਦਾਰ ਐਮ ਐਲ ਏ ਮੰਤਰੀ, ਇਹ ਸਿੱਧਾ ਐਮ ਐਲ ਏ ਔਰ ਐਮ ਪੀ ਦੇ ਖਾਤੇ ਦੇ ਵਿੱਚ ਜਾਂਦਾ ਸਾਰਾ ਕਾਲਾ ਧਨ। ਕਹਿੰਦੇ ਜੀ ਕਾਲਾ ਧਨ ਕਰਨਾ ਦੂਰ, ਕਾਲਾ ਧਨ ਤਾਂ ਦੂਰ ਕੀ ਕਰਨਾ, ਇਕੱਠਾ ਕਰਨ ਲੱਗ ਰਹੇ ਆ। ਜਾਣੀ ਕਿ ਇਹ ਹਟਾਉਣਾ ਹੋਵੇ ਤਾਂ ਕੋਈ ਜ਼ਿਆਦਾ ਵੱ- ਵੱਡੀ ਗੱਲ ਨਹੀਂ ਹੈਗੀ, ਪਰ ਇਹਨਾਂ ਦੀ ਸੈਟਿੰਗ ਆ, ਸੈਟਿੰਗਾਂ ਦੇ ਨਾਲ ਹੀ ਇਹ ਕੰਮ ਚੱਲ ਰਿਹਾ। ਬਸ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਕਿ ਸਾਨੂੰ ਜਿਹੜੀ ਸਰਕਾਰੀ ਪ੍ਰਾਪਰਟੀ ਆ, ਸਰਕਾਰੀ ਪ੍ਰਾਪਰਟੀ ਦੇ ਉੱਤੇ ਕੋਈ ਰੇਹੜੀ ਫੜੀ ਕੁਛ ਵੀ ਲੱਗਿਆ ਨਹੀਂ ਚਾਹੀਦਾ, ਜਿਸ ਤੋਂ ਅਸੀਂ ਪਰੇਸ਼ਾਨ ਆ, ਕਿਉਂਕਿ ਸਰਕਾਰੀ ਪ੍ਰਾਪਰਟੀ ਅਸੀਂ ਕਿਤੋਂ ਵੀ ਲੰਘ ਸਕਦੇ ਆ। ਹਾਂ, ਜਿਹੜੀ ਜੀ ਸਰਕਾਰੀ ਪ੍ਰਾਪਰਟੀ ਅਸੀਂ ਗੱਡੀ ਪਾਰਕ ਜ਼ਰੂਰ ਕਰ ਸਕਦੇ ਆ ਸਾਈਡ ਤੇ, ਨਾ ਕਿ ਰੇਹੜੀ ਫੜੀ ਲਾ ਸਕਦੇ ਆ। ਇਸ ਤੋਂ ਜ਼ਿਆਦਾ ਜੇ ਪਰੇਸ਼ਾਨ ਆ, ਇਹੀ ਕਹਿਣਾ ਚਾਹੂੰਗਾ ਕਿ ਉਹਦੇ 'ਚ ਉਸ ਚੀਜ਼ ਦਾ ਹੱਲ ਕਰਿਆ ਜਾਵੇ। ਇਸ ਲਈ ਬਾਕੀ ਲਿੰਕ ਸੜਕ ਹਲਕਾ ਹਲਕਾ ਸਾਹਨੇਵਾਲ ਨੂੰ ਲੱਗਦੀ ਹੈ, ਇਸ ਕਰਕੇ ਤਿੰਨ ਘੰਟੇ ਲਈ ਅਸੀਂ ਟੂਲ ਬੰਦ ਕਰ ਰਹੇ ਹਾਂ, ਫ੍ਰੀ ਕਰ ਰਹੇ ਹਾਂ।